ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਵੱਖ-ਵੱਖ ਪਾਕਿਸਤਾਨ, ਇੰਡੀਆ, ਨੇਪਾਲ, ਬੰਗਲਾਦੇਸ਼ ਤੋਂ ਜਿਹੜੇ ਵਾਰ-ਵਾਰ ਕਮੈਂਟ ਵੀਰ ਭੈਣ ਭਰਾ ਪੁੱਛ ਰਹੇ ਕਿ ਅਸੀਂ ਸਪੇਨ ਕਿਵੇਂ ਆਈਏ, ਕਿਉਂਕਿ ਤੁਹਾਨੂੰ ਪਤਾ ਹੋਣਾ ਸਪੇਨ ਜਿਹੜੇ ਆ ਰੂਲ ਵੀਹ ਮਈ ਤੋਂ ਲਾਗੂ ਹੋ ਗਏ। ਤਿੰਨ ਦੀ ਬਜਾਏ ਦੋ ਸਾਲ ਤੁਸੀਂ T R C ਲੈ ਸਕਦੇ ਆ ਸਿਰਫ ਬਹੱਤਰ ਸੌ ਯੂਰੋ ਆਪਣੇ ਅਕਾਊਂਟ 'ਚ ਰੱਖ ਕੇ। ਪਰ ਸਪੇਨ ਪਹੁੰਚਿਆ ਕਿੱਦਾਂ ਜਾਵੇ, ਇਹ ਸਭ ਤੋਂ ਜਿਹੜੀ ਵੱਡੀ ਸਰਦਰਦੀ ਬਣੀ ਹੋਈ ਹੈ। ਤੇ ਨਾਲ ਨਾਲ ਇਹ ਵੀ ਉੱਥੇ ਰਹਿਣ ਵਾਲੇ ਜਿਹੜੇ ਲੋਕ ਆ ਜਿਨ੍ਹਾਂ ਨੂੰ ਨਹੀਂ ਇਸ ਬਾਰੇ ਜਾਣਕਾਰੀ, ਉਹ ਵੀ ਤੁਹਾਨੂੰ ਕਨਫਿਊਜ਼ ਕਰ ਰਹੇ ਕਿ ਨਵੇਂ ਰੂਲ ਜਿਹੜੇ ਲਾਗੂ ਨਹੀਂ ਹੋਏ। ਸੋ ਇਸ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਤੁਸੀਂ ਸਪੇਨ ਪਹੁੰਚ ਸਕਦੇ ਆ ਲੀਗਲ ਵੇ ਨਾਲ ਬਿਨਾਂ ਕਿਸੇ ਰਿਸਕ ਤੋਂ, ਨਾਲ ਨਾਲ ਤੁਸੀਂ ਕਿਵੇਂ ਜਾ ਕੇ ਉੱਥੇ T R C ਲੈ ਪਾਓਗੇ ਤੇ ਨਵੇਂ ਰੂਲ ਜਿਹੜੇ ਆਏ ਲਾਗੂ ਹੋਏ ਜਾਂ ਨਹੀਂ ਹੋਏ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸੋ ਬਣੇ ਰਹਿਣਾ ਇਸ ਵੀਡੀਓ ਨਾਲ ਅੰਤ ਤੱਕ। ਗੱਲ ਕਰਦੇ ਹਾਂ ਪਹਿਲਾਂ ਕਿ ਚਾਹੇ ਤੁਸੀਂ ਮੰਨ ਲਓ ਨਾਨ ਈਯੂ ਨੈਸ਼ਨਲ ਵਾ, ਉਹਦੇ ਵਾਸਤੇ Arraigo Social ਜਿਹੜੀ ਆ ਰੂਲ ਤਬਦੀਲੀ ਕੀਤੀ ਗਈ ਉਹਨਾਂ ਵਾਸਤੇ, ਕਿਉਂਕਿ ਇਹ ਖਾਸ ਕਰ ਉਹਨਾਂ ਲੋਕਾਂ ਲਈ ਆ ਜਿਹੜੇ ਬਿਨਾਂ ਪੇਪਰਾਂ ਤੋਂ, ਜਿਨ੍ਹਾਂ ਕੋਲ ਪੇਪਰ ਨਹੀਂ ਹੈਗੇ, ਕਹਿਣ ਦਾ ਭਾਵ T R C ਨਹੀਂ ਹੈਗੀ, ਲੀਗਲ ਜਾਂ ਇਲੀਗਲ ਵੇ ਨਾਲ ਸਪੇਨ 'ਚ ਐਂਟਰ ਕੀਤੇ ਪਰ ਉੱਥੇ ਦੇ ਰੈਜ਼ੀਡੈਂਸ ਜਿਹੜੇ ਆ ਉਹ ਨਹੀਂ ਹੈਗੇ, ਤਾਂ ਉਹਨਾਂ ਨੂੰ ਲੀਗਲਾਈਜ਼ ਕਰਨ ਵਾਸਤੇ ਜਿਹੜਾ ਇਹ ਸਿਸਟਮ ਸਾਰਾ ਤਿਆਰ ਹੋਇਆ, ਕਿਉਂਕਿ ਅੱਠ ਲੱਖ ਤੋਂ ਵੱਧ ਬੰਦਾ ਜਿਹੜਾ ਵਾ ਸਪੇਨ ਵਿੱਚ ਐਸਾ ਵਾ ਜਿਹੜੇ ਬਿਨਾਂ ਪੇਪਰਾਂ ਤੋਂ ਵਾ। ਸੋ ਇਸ ਕਰਕੇ ਜਿਹੜੇ ਰੂਲ ਲਿਆਂਦੇ ਗਏ, ਐਮੀਗ੍ਰੇਸ਼ਨ ਨੂੰ ਸਿੰਪਲੀਫਾਈ ਕੀਤਾ ਗਿਆ, ਤੇਜ਼ ਬਣਾਉਣ ਵਾਸਤੇ ਉਹਨਾਂ ਨੇ ਸ਼ਾਰਟਕਟ ਮਾਰਿਆ ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਅੱਗੇ ਚੱਲ ਕੇ ਕਿ ਉਹ ਕਿਹੜਾ ਸ਼ਾਰਟਕਟ ਆ। ਸੋ ਉਹ ਜਿਹੜਾ ਸ਼ਾਰਟਕਟ ਆ ਉਹ ਹੈਗਾ ਵਾ ਤਿੰਨ ਤੋਂ ਦੋ ਸਾਲ ਦੀ T R C ਮਿਲਣਾ, ਕਿਉਂਕਿ ਪਹਿਲਾਂ ਤਿੰਨ ਸਾਲ ਸੀ ਮਿਲਦੀ, ਜੌਬ ਆਫਰ ਚਾਹੀਦਾ ਸੀ, ਵਰਕ ਕੰਟਰੈਕਟ ਉਹਦੇ ਵਾਸਤੇ ਲੱਗਦਾ ਸੀ, ਤੇ ਜਿਨ੍ਹਾਂ ਕੋਲ ਤੁਸੀਂ ਲਵਾਉਂਦੇ ਸੀ ਨੈਚੁਰਲੀ ਏਸ਼ੀਅਨ ਲੋਕਾਂ ਕੋਲ ਹੀ ਲਵਾਉਣਾ ਪੈਂਦਾ ਸੀ, ਤੇ ਉਹ ਬਹੁਤ ਭਾਰੀ ਤਾਦਾਦ 'ਚ ਅੱਠ ਤੋਂ ਦਸ ਹਜ਼ਾਰ ਯੂਰੋ ਜਿਹੜੇ ਲੈ ਲੈਂਦੇ ਸੀ। ਉਹਨਾਂ ਨੇ ਹੁਣ ਗੌਰਮੈਂਟ ਨੇ ਕੀ ਕੀਤਾ, ਪਤਾ ਗੌਰਮੈਂਟ ਨੂੰ ਵੀ ਹੁੰਦਾ ਵਾ, ਉਹ ਕਹਿੰਦੇ ਕਿ ਇੰਸਟੈਡ ਜਿਹੜੇ ਲੋਕ ਇੱਦਾਂ ਬਲੈਕ ਮਨੀ, ਇਹ ਇੱਕ ਤਰ੍ਹਾਂ ਬਲੈਕ ਮਨੀ ਹੋ ਗਈ ਲੋਕੀ ਬਣਾ ਰਹੇ ਆ, ਗੌਰਮੈਂਟ ਨੂੰ ਪੈਸਾ ਕੋਈ ਜਾ ਨਹੀਂ ਰਿਹਾ, ਕਿਉਂ ਨਾ ਬਹੱਤਰ ਸੌ ਯੂਰੋ ਜਿਹੜੇ ਆ ਛੇ ਸੌ ਯੂਰੋ ਪਰ ਮੰਥ ਜਿਹੜਾ ਖਰਚਾ ਦਿਖਾ ਕੇ ਤੁਸੀਂ ਅਕਾਊਂਟ 'ਚ ਰੱਖਣੇ ਆ ਤੇ ਦੋ ਸਾਲਾਂ ਬਾਅਦ T R C ਲੈ ਲੈਣੀ ਇੰਪੈਦਰਾਮੈਂਟੋ ਕਰਵਾਉਣ ਤੋਂ ਬਾਅਦ, ਜੋ ਕਿ ਪਹਿਲਾ ਸਟੈਪ ਆ ਸਪੇਨ 'ਚ। ਇਹ ਆਪਾਂ ਹੋਰ ਵੀ ਵੀਡੀਓ 'ਚ ਗੱਲ ਕਰ ਚੁੱਕੇ ਹਾਂ। ਪਰ ਸਵਾਲ ਇਹ ਖੜਦਾ ਕਿ ਜਿਹੜੇ ਰੂਲ ਸਿੰਪਲੀਫਾਈ ਹੋ ਗਏ ਆ, ਸਿਰਫ ਬਹੱਤਰ ਸੌ ਯੂਰੋ ਚਾਹੀਦੇ ਆ, ਇੰਪੈਦਰਾਮੈਂਟੋ ਚਾਹੀਦੀ ਆ, ਤੇ ਕਿੱਦਾਂ ਤੁਸੀਂ ਸਪੇਨ ਪਹੁੰਚੂਗੇ, ਸਵਾਲ ਇਹ ਖੜਦਾ। ਤੁਸੀਂ ਕਰੋਸ਼ੀਆ, ਰੋਮਾਨੀਆ ਜੇ ਵਰਕ ਵੀਜ਼ਾ ਤੇ ਆਏ ਆ ਜਾਂ ਹੋਰ ਕਿਸੇ ਸ਼ੈਂਗਨ ਕੰਟਰੀ 'ਚ ਬੈਠੇ ਆ, ਕਿਤੇ ਤੁਸੀਂ ਸਪੇਨ 'ਚ ਉੱਥੇ ਤੁਸੀਂ ਉਸ T R C ਦੇ ਆਧਾਰ ਤੇ ਜਾ ਸਕਦੇ, ਕਿਉਂਕਿ ਸ਼ੈਂਗਨ ਜ਼ੋਨ 'ਚ ਟਰੈਵਲ ਦਾ ਕੋਈ ਬੈਨ ਨਹੀਂ ਹੈ, ਪਰ T R C ਤੁਹਾਡੇ ਕੋਲ ਹੋਣੀ ਲਾਜ਼ਮੀ ਆ। ਹੁਣ ਜੇ ਤੁਸੀਂ ਯੂਰਪ ਤੋਂ ਬਾਹਰ ਬੈਠੇ ਆ, ਉਹਦੇ ਵਾਸਤੇ ਇਹ ਆ ਕਿ ਤੁਸੀਂ ਸਿੱਧਾ ਸਪੇਨ ਨਾ ਅਪਲਾਈ ਕਰੋ, ਕਿਉਂਕਿ ਸਪੇਨ ਏਸ਼ੀਅਨ ਨੂੰ, ਖਾਸ ਕਰਕੇ ਇੰਡੀਅਨ, ਨੇਪਾਲੀ, ਬੰਗਲਾਦੇਸ਼, ਪਾਕਿਸਤਾਨੀਆਂ ਨੂੰ ਵੀਜ਼ੇ ਨਹੀਂ ਦਿੰਦਾ। ਟੂਰਿਸਟ ਵੀਜ਼ੇ ਬਹੁਤ ਘੱਟ ਰੇਸ਼ੋ ਆ ਸਕਸੈਸ ਰੇਟ। ਸੋ ਅੱਜ ਦੀ ਤਰੀਕ ਸਵਿਟਜ਼ਰਲੈਂਡ, ਨੀਦਰਲੈਂਡ, ਫਰਾਂਸ, ਸੋ ਇਹੋ ਜਿਹੀਆਂ ਕੰਟਰੀਆਂ ਵਾ, ਖਾਸ ਖਾਸ ਫਿਨਲੈਂਡ ਵੀ, ਜਿਹੜੀਆਂ ਵੀਜ਼ੇ ਦੇ ਰਹੀਆਂ ਟੂਰਿਸਟ ਵੀਜ਼ਾ। ਸੋ ਇਹਨਾਂ ਕੰਟਰੀਆਂ ਨੂੰ ਤੁਸੀਂ ਚੂਜ਼ ਕਰੋ, ਨਾ ਕਿ ਉਹ ਕੰਟਰੀ ਨੂੰ ਕਰੋ ਜਿੱਥੇ ਪਤਾ ਆਪਾਂ ਨੂੰ ਵੀਜ਼ਾ ਦੇ ਚਾਂਸ ਘੱਟ ਆ। ਸੋ ਅੱਜ ਬਹੁਤ ਸਾਰੀ ਤਾਦਾਦ 'ਚ ਸਵਿਟਜ਼ਰਲੈਂਡ, ਨੀਦਰਲੈਂਡ ਤੇ ਫਿਨਲੈਂਡ 'ਚ ਆਪਣੇ ਲੋਕ ਜਿਹੜੇ ਆ ਜਾ ਰਹੇ ਆ ਟੂਰਿਸਟ ਵੀਜ਼ੇ ਤੇ ਵੀ ਤੇ ਸਟੱਡੀ ਵੀਜ਼ੇ ਤੇ ਵੀ। ਹੁਣ ਇਹ ਦੂਜੇ ਪਾਸੇ ਇਹ ਕਰੀਏ ਕਿ ਤੁਹਾਨੂੰ ਤੁਹਾਡੀ ਕੋਈ ਪ੍ਰੋਪਰ ਜੌਬ ਨਹੀਂ ਹੈਗੀ, ਤੁਹਾਡਾ ਕੋਈ ਬਿਜ਼ਨਸ ਨਹੀਂ ਹੈਗਾ, ਬਹੁਤ ਜ਼ਿਆਦਾ ਗੈਪ ਆ ਤੇ ਤੇ ਵੀਜ਼ਾ ਲੱਗਣ ਦਾ ਟੂਰਿਸਟ ਦਾ ਚਾਂਸ ਹੈ ਨਹੀਂ। ਉਹ ਵੀਰ ਭੈਣ ਭਰਾ ਕੀ ਕਰਨ? ਉਹ ਰੋਮਾਨੀਆ, ਕਿਉਂਕਿ ਤਿੰਨ ਚਾਰ ਲੱਖ 'ਚ ਜਿਹੜਾ ਵਰਕ ਵੀਜ਼ਾ ਲੱਗ ਜਾਂਦਾ ਵਾ, ਪਰ ਉੱਥੇ ਏਜੰਟ ਨਾਲ ਜ਼ਰੂਰ ਗੱਲ ਕਰਨ ਜਿਹੜੀ ਕੰਪਨੀ ਤੁਸੀਂ ਆਉਣਾ, ਕਿਉਂਕਿ ਉੱਥੇ ਹੀ ਕਰਦੇ ਬੰਦੇ ਪਹੁੰਚ ਕੇ ਮੁੱਕਰ ਜਾਂਦੇ ਆ। ਅੱਜ ਕੱਲ੍ਹ ਇਹ ਬਹੁਤ ਚੱਲ ਰਿਹਾ ਕਿ ਕੰਪਨੀ ਪਹੁੰਚਾ ਕੇ, ਹਫ਼ਤਾ ਲਵਾ ਕੇ ਕਹਿਣਾ ਜੀ ਕੰਮ ਹੈ ਨਹੀਂ। ਸੋ T R C company genuine ਚਾਹੋ ਜਿੱਥੇ ਤੁਹਾਨੂੰ T R C ਮਿਲੇ ਜਾਂ ਕੰਪਨੀ ਨਾਲ ਗੱਲ ਹੋਵੇ ਏਜੰਟ ਦੀ, T R C ਘੱਟੋ ਘੱਟ ਜ਼ਰੂਰ ਮਿਲੇ, ਤਾਂ ਕਿ ਤੁਸੀਂ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਸਿੱਧੇ ਬਾਈ ਏਅਰ ਡੋਮੈਸਟਿਕ ਫਲਾਈਟ ਫੜ ਕੇ ਸਪੇਨ ਪਹੁੰਚ ਸਕੋ। ਸੋ ਇਹ ਜਿਹੜੇ ਰਾਹ ਵਾ ਟੂਰਿਸਟ ਵੀਜ਼ਾ ਜਾਂ ਸ਼ੈਂਗਨ ਜਿਹੜੀ T R C ਹੈ, ਜਿਹਦੇ ਜ਼ਰੀਏ ਤੁਸੀਂ ਉੱਥੇ ਪਹੁੰਚ ਸਕਦੇ ਆ। ਟੂਰਿਸਟ ਵੀਜ਼ਾ ਤੁਸੀਂ ਮੈਂ ਦੱਸ ਹੀ ਦਿੱਤਾ ਵਾ, ਨੀਦਰਲੈਂਡ ਤੇ ਸਵਿਟਜ਼ਰਲੈਂਡ, ਫਿਨਲੈਂਡ ਦਾ ਸਕਸੈਸ ਰੇਟ ਕਾਫੀ ਹਾਈ ਚੱਲ ਰਿਹਾ ਅੱਜ ਦੀ ਤਰੀਕ 'ਚ, ਸਕਸੈਸ ਰੇਟ ਅੱਸੀ ਪਲੱਸ ਚੱਲਦੀ ਪਈ ਆ। ਸੋ ਇੱਥੇ ਤੁਸੀਂ ਅਪਲਾਈ ਕਰ ਸਕਦੇ ਹੋ ਜੇ ਤੁਹਾਡੀ ਵਧੀਆ ਜੌਬ ਪ੍ਰੋਫਾਈਲ ਜਾਂ ਤੁਹਾਡੀ ਬਿਜ਼ਨਸ ਬੈਕਗ੍ਰਾਉਂਡ ਹੈਗੀ ਹੈ, ਤਾਂ ਵੀਜ਼ਾ ਸੌ ਪਰਸੈਂਟ ਲੱਗੇਗਾ ਹੀ ਲੱਗੇਗਾ, ਪਰ ਡਾਕੂਮੈਂਟੇਸ਼ਨ ਤੇ ਵੀ ਡਿਪੈਂਡ ਕਰਦਾ ਤੁਸੀਂ ਉਹਨੂੰ ਕਿਵੇਂ ਲਾਉਂਦੇ ਆ। ਸੋ ਇਹ ਜਿਹੜੇ ਤਰੀਕੇ ਆ, ਮੈਂ ਸੋਚਿਆ ਤੁਹਾਨੂੰ ਸਾਂਝੀ ਕਰਾਂ ਜਿ- ਜਿਨ੍ਹਾਂ ਦੇ ਜ਼ਰੀਏ ਤੁਸੀਂ ਸਪੇਨ ਪਹੁੰਚ ਕੇ ਉੱਥੇ T R C ਲੈ ਸਕੋ। ਸੋ ਕਿਵੇਂ ਕਿਵੇਂ ਡਾਕੂਮੈਂਟੇਸ਼ਨ ਚੱਲਣੀ ਆ, ਦੋ ਸਾਲ ਬਾਅਦ T R C ਮਿਲਣੀ ਆ, ਉਹ ਤੁਸੀਂ ਲਿੰਕ ਮੈਂ ਦੇਤਾ ਡਿਸਕ੍ਰਿਪਸ਼ਨ 'ਚ, ਕਲਿੱਕ ਕਰਕੇ ਉਹ ਦੇਖ ਸਕਦੇ ਆ। ਸੋ ਮਿਲਦੇ ਆ ਅਗਲੀ ਵੀਡੀਓ 'ਚ, ਦੱਸਿਓ ਜਾਣਕਾਰੀ ਕਿਵੇਂ ਲੱਗੀ। ਤਦ ਤੱਕ ਲਈ ਰੱਬ ਰਾਖਾ।